ਹਾਂਜੀ, ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬਗਰਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਡੱਬੀਆਂ ਪ੍ਰਿੰਟ ਵਾਲੀਆਂ ਵਹਿੜਾਂ ਵਿਖਾਉਣੀਆਂ। ਇੱਕ ਮੇਰੇ ਹਿਸਾਬ ਨਾਲ ਲੱਗਦਾ ਤਾਜੀ ਸੂਈ ਸਵਾਈ ਹੈ, ਇੱਕ ਗੱਭਣ ਆ। ਬਾਕੀ ਇਨਫੋਰਮੇਸ਼ਨ ਬਾਈ ਤੋਂ ਲੈ ਦੇਣਾ, ਉਹ ਕਰਦੇ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਜੀ।
ਨਾਮ ਵੀਰੇ ਜਸ਼ਨ ਗੰਦਾਰਾ, ਪਿੰਡ ਬਗਰਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਫੋਨ ਨੰਬਰ ਦੱਸ ਜੀ।
9876624531 ਬਾਈ।
ਇੱਕ ਵਾਰੀ ਫੇਰ ਦੱਸ ਜੀ।
9876624531 ਬਾਈ।
ਇੱਕ ਨੰਬਰ ਤੋਂ ਸ਼ੁਰੂ ਕਰ ਲਈ, ਕਿੰਨਵਾਂ ਸੂਆ?
ਇਹ ਵੀਰੇ ਦੂਜੇ ਸੂਏ ਸੂਈ ਆ ਬਾਈ ਵੈੜ, ਤੇ ਰਾਤ ਹੀ ਸੂਈ ਆ ਬਾਈ।
ਠੀਕ ਹੈ, ਸਹੀ ਆ,
ਜੇਰ ਜੂਰ ਕੰਪਲੀਟ ਪੈ ਗਈ, ਉਹ ਬੱਠਲ 'ਚ ਪਈ, ਉਹ ਚੱਕ ਕੇ ਦਿਖਾ ਦਾਂਗੇ, ਉਹ ਚੱਕਣੀ ਭੁੱਲ ਗਏ, ਇੱਥੇ ਰੱਖ ਦਿੰਦੇ ਆ।
ਸਹੀ ਆ।
ਤੇ ਦੁੱਧ ਵੀਰੇ 20-22 ਲੀਟਰ ਨਾਰਮਲੀ ਚਵਾ ਦੂ, ਜਿਵੇਂ ਜਾਤ ਬਰੀਡ ਆ।
ਕਿੰਨਾ ਕੁ ਦੁੱਧ ਪਿਆ ਜੂ?
ਬਾਕੀ ਹੁਣ ਆਪਾਂ ਬੌਲਾ ਕੱਢ ਲਿਆ ਸੀਗਾ 4-5 ਲੀਟਰ ਹਵਾਨੇ ਚੋਂ।
ਠੀਕ ਹੈ।
ਹਾਂਜੀ, ਮਗਰ ਬੱਚਾ ਬਾਈ।
ਮਗਰ ਕੀ ਆ? ਕੱਢੀਏ ਬਾਹਰ ਨੂੰ। ਦੋਸਤੋ, ਦੂਜੇ ਸੂਏ ਵੀਰ ਕਹਿੰਦਾ ਸੂਈ ਆ, 20-22 ਲੀਟਰ ਬਾਈ ਦੱਸਦਾ ਖੁੱਲਾ ਦੁੱਧ ਪਿਆ ਜੂ। 4 ਲੀਟਰ ਬਾਈ ਦੱਸਦਾ ਬੌਲਾ ਹਵਾਨੇ ਚੋਂ ਚੋਲਿਆ, ਮਗਰ ਮੇਲ ਕਾਫ ਆ, ਬਛੜਾ। ਹਵਾਨਾ ਸੋਹਣਾ ਤਿਆਰ ਕੀਤਾ ਹੋਇਆ, ਪੱਟਾਂ 'ਚ ਫਸਿਆ ਪਿਆ, ਥਣਾਂ ਦੀ ਸਾਫ ਸੁਥਰੀ ਹੈ। HF ਨਸਲ ਦੀ ਡੱਬੀ ਵੈੜ, ਪ੍ਰਿੰਟ ਵਾਲੀ ਵੈੜ, ਸੋਹਣੀ ਸੋਹਣੀ ਬਹੁਤ ਆ, ਸ਼ਾਈਨਿੰਗ ਪਿੰਡੇ 'ਚ ਪੂਰੀ ਆ। ਬਾਕੀ ਹਵਾਨਾ ਬਹੁਤ ਸੋਹਣਾ ਵੱਡਾ ਤਿਆਰ ਕੀਤਾ, ਥਣਾਂ ਦੀ ਸਾਫ ਸੁਥਰੀ ਆ, ਸੂਈ ਸਵਾਈ ਹੈਗੀ ਆ। ਗੱਭਣ ਦਾ ਵਹਿਮ ਹੁੰਦਾ, ਸੂਈ ਸਵਾਈ ਪਸ਼ੂ ਦਾ ਕਾਹਦਾ ਵਹਿਮ, ਭਾਵੇਂ 2 ਟਾਈਮ, 3 ਟਾਈਮ, ਭਾਵੇਂ 4 ਟਾਈਮ ਅਗਲਾ ਚੋ ਕੇ ਲੈ ਜੇ, ਜਿਹੜੇ ਭੈਣ ਭਰਾ ਦੇ ਪਸੰਦ ਆਊਗੀ। ਥਣ ਭਾਂਡੇ ਦੀ ਸਾਫ ਸੁਥਰੀ ਆ। ਥਣ ਬਾਕੀ ਤੁਹਾਨੂੰ ਰੋਕ ਕੇ ਨੇੜ ਤੋਂ ਵੀ ਚੈੱਕ ਕਰਾ ਦੇਣਾ। ਰੋਕ ਲਈ ਜਸ਼ਨੇ। ਥਣ ਸੋਹਣੇ ਆ, ਹੱਥ ਦੀ ਚਵਾਈ ਵਾਲੇ ਥਣ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਫੋਟ ਸ਼ਾਂਗ ਭੋਰਾ ਵੀ ਨਹੀਂ, ਸੋਹਣੇ ਥਣ, ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਪ੍ਰਿੰਟ ਪ੍ਰਿੰਟ ਪੂਰਾ ਸੋਹਣਾ, ਨਾ ਕੋਈ ਧਫੜੀ ਆ, ਨਾ ਕੋਈ ਧਫੜੀ ਦਾ ਨਿਸ਼ਾਨ ਆ, ਸ਼ੀਸ਼ੇ ਵਾਂਗੂ ਚਮਕਦੀ ਆ। ਬੱਚਾ ਮਗਰ ਮੇਲ ਕਾਫ ਬਛੜਾ, ਮੂੰਹ ਮੱਥੇ ਦੀ ਵੀ ਸੋਹਣੀ ਆ, ਛੋਟਾ ਕੰਨ, ਬੋਦੀ ਵਾਲੀ ਵੱਛੀ, HF ਨਸਲ ਦੀ। ਮੁੱਲ ਜਸ਼ਨੇ ਜਾਇਜ਼ ਆ ਬਾਈ, ਮਾਨਤਾਨ ਹੋ ਜੂ, ਕਮਾ ਲਈਏ ਬਈ।
ਮੁੱਲ ਵੀਰੇ ਦਾ 72,000 ਆ, ਮਾਨਤਨ ਕਰ ਦਾਂਗੇ ਜੀ।
ਦੋਸਤੋ, 72,000 ਵੀ ਡਿਮਾਂਡ ਕਰਦਾ, ਮਾਨਤਾਨ ਹੋ ਜੂਗਾ। ਬਾਕੀ ਹੁਣ ਰੁੱਤ ਅੱਗੇ ਵਧੀਆ ਆ ਗਈ, ਅੱਜ ਅੱਸੂ ਮਹੀਨਾ ਚੜ ਗਿਆ, ਗਰਮੀ ਵਾਲਾ ਸਮਾਂ ਤਾਂ ਹੁਣ ਲੰਘ ਗਿਆ। ਅੱਗੇ ਹੁਣ ਤੁਸੀਂ ਜਿੰਨੀ ਸੇਵਾ ਸੰਭਾਲ ਗੌਰ ਕੇਅਰ ਕਰ ਲਓਗੇ, ਉਦੋਂ ਕਰਮ ਵਾਲੀਆਂ ਤਾਂ ਡੱਬੀਆਂ ਵਹਿੜਾਂ ਪ੍ਰਿੰਟ ਵਾਲੀਆਂ ਦੁੱਧ ਵਾਲੀਆਂ ਮਸ਼ੀਨਾਂ ਹੀ ਉਦੋਂ ਦੁੱਗਣਾ ਦੁੱਧ ਪਿਆ ਦਿੰਦੀਆਂ।
ਆ ਦੂਸਰੀ ਸਾਈਡ ਤੋਂ ਵੀ ਵੇਖ ਲਓ, ਸੋਹਣੇ ਥਣ ਆ, ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਆ। ਚਮਕ ਚੁਮਕ ਪਿੰਡੇ 'ਚ ਫੁੱਲ ਹੀ ਆ। 72,000 ਡਿਮਾਂਡ ਆ, ਮਾਨ ਤਾਨ ਹੋ ਜੂ।
ਠੰਡੀ ਸੀਲ ਵੀ ਪੂਰੀ ਆ
ਬਾਕੀ ਜਾਤ ਵਾਲੀ ਵੱਛੀ ਇਹਨਾਂ ਨੇ ਕਰਮਾਂ ਵਾਲੀਆਂ ਨੇ ਕੀ ਕਹਿਣਾ, ਦੋ ਗਲੰਗ ਤਾਂ ਚਲੋ ਉਨੀ ਕੀ ਕਰਦਾ ਹੁੰਦਾ।
ਕੋਈ ਚੱਕਰ।
ਜਾਤ ਵਾਲੀ ਵੱਛੀ ਆ, ਫੁੱਲ ਸੀਲ ਸਾਊ ਆ, ਠੋਸ ਨਿੱਗਰ ਹਵਾਨਾ। 2 ਨੰਬਰ ਤੇ ਆ ਜਾਈਏ ਬਾਈ,
ਇੱਕ ਮਿੰਟ ਰੁਕ, ਜੇਰ ਚੱਕ ਲਿਆ।
ਜੇਰ ਚੱਕ ਲਾ। ਦੋਸਤੋ ਬਾਕੀ ਜੇਰ ਦੀ ਵੀਡੀਓ ਵੀ ਬਣੀ ਹੋਈ ਆ, ਜਿਹਦੇ ਪਸੰਦ ਆਊ ਤੁਹਾਨੂੰ WhatsApp ਤੇ ਵੀ ਬਾਈ ਸੈਂਡ ਕਰ ਦੂਗਾ। ਬਾਕੀ ਬੱਠਲ ਉਹ ਵੀ ਪਿਆ ਇੱਥੇ ਰੱਖ ਲਾ ਬਸ, ਵੀਡੀਓ ਬਣਾਉਣੀ ਕਰਕੇ ਜੇਰ ਨੱਪੀ ਨਹੀਂ, ਬੱਠਲ ਜੇਰ ਦਾ। ਜੇਰ ਵਾਲੇ ਪਾਸੇ ਕੋਈ ਭੈਣ ਭਰਾ ਵਹਿਮ ਨਾ ਕਰੇ ਫਿਰ ਪਤਾ ਨਹੀਂ ਪਈ ਹੋਊ ਕਿ ਨਹੀਂ ਪਈ ਹੋਊ, ਤੁਹਾਨੂੰ ਵਿਖਾ ਵੀ ਦਿੱਤੀ ਆ। ਬਾਕੀ ਵੀਡੀਓ ਵੀ ਹੈਗੀ ਆ, WhatsApp ਤੇ ਤੁਹਾਨੂੰ ਸੈਂਡ ਕਰ ਦੇਣਗੇ, ਨਹੀਂ ਤੁਸੀਂ ਆ ਕੇ ਵੀਰ ਦੇ ਫੋਨ 'ਚ ਵੇਖ ਲਿਓ। 2 ਨੰਬਰ ਬਾਰੇ ਦੱਸੀਏ ਬਾਈ।
ਇਹ ਵੀ ਵੀਰੇ ਦੂਜੇ ਸੂਏ ਸੂੰਦੀ ਆ, ਦਿਨ ਕੱਢਦੇ ਵੀਰੇ 5-7।
ਠੀਕ ਆ, ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਵੀਰੇ ਇਹ ਵੀ 20 ਲੀਟਰ ਨਾਰਮਲੀ ਦੇ ਦੂਗੀ, ਵਜਨ ਵਾਲੀ ਫੁੱਲ ਵੈੜ ਆ।
ਕੱਢੀਏ ਬਾਹਰ ਨੂੰ। ਦੋਸਤੋ 1 ਨੰਬਰ ਦੂਜਾ ਸੂਆ ਸੂਈ ਆ, 2 ਨੰਬਰ ਗੱਭਣ ਆ। ਦੁੱਧ ਬਾਈ ਦੱਸਦਾ ਸੇਮ ਹੀ ਪਿਆ ਜਾਣਗੇ ਇੱਥੇ 20-20 22-22 ਕਿਲੋ। ਬਾਕੀ ਜਿਹੜੇ ਭੈਣ ਭਰਾ ਦੇ ਪਸੰਦ ਆਊਗੀ, ਹਰੇਕ ਵੀਡੀਓ 'ਚ ਵਾਰ-ਵਾਰ ਕਹੀਦਾ ਮਾਲਕ ਦੇ ਘਰੇ ਆਓ, ਸੂਆ ਸਵਾਇਆ ਪਸ਼ੂ ਆ 2 ਟਾਈਮ ਚੋ ਕੇ ਲੈ ਲਓ, ਗੱਭਣ ਪਸ਼ੂ ਆ ਚੀਪਾ ਕੱਢ ਕੇ ਲਓ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ। ਭਾਰੀ ਭੂਰੀ ਬਹੁਤ ਆ, ਸਾਈਡਾਂ 'ਚ ਵਾਲ ਢਿੱਲ ਹਜੇ ਕਾਫੀ ਬਾਕੀ ਆ, ਬਾਕੀ ਦਿਨ 5-7 ਇਹਨੇ ਲੈ ਜਾਣੇ ਆ, ਸਾਰੀ ਵਾਲ ਢਿੱਲ ਕੱਢ ਕੇ ਸੂਣਾ। ਇਹ ਵੀ 1 ਨੰਬਰ ਵਾਂਗੂ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਥਣ ਇਹਦੇ ਵੀ ਸੋਹਣੇ ਆ, ਚਾਰ ਹੀ ਥਣ ਆ, ਕੋਈ ਵਾਧੂ ਫੋੜ ਛਾਂਗ ਨਹੀਂ। ਗੁਲਾਬੀ ਥਣ ਆ, ਹੱਥ ਦੀ ਚਵਾਈ ਵਾਲੇ ਭਾਵੇਂ ਕੋਈ ਹੱਥੀਂ ਚਵਾਈ ਕਰ ਲੇ, ਭਾਵੇਂ ਮਸ਼ੀਨ ਤੇ ਚਵਾਈ ਕਰ ਲੇ। ਪ੍ਰਿੰਟ ਪ੍ਰੁੰਟ ਇਹਦਾ ਵੀ ਪੂਰਾ ਸੋਹਣਾ, ਡੱਬੀਆਂ ਵਹਿੜਾਂ। ਦੋਸਤੋ ਹੁਣ ਰੁੱਤ ਬਦਲ ਗਈ ਆ, ਹੁਣ ਅੱਗੇ ਸਿਆਲ ਆ ਜਾਣੇ। ਇਦੋਂ ਪਹਿਲਾਂ ਜ਼ਿਆਦਾ ਵੀਡੀਓ ਜਰਸੀਆਂ ਦੀ, ਕ੍ਰੋਸ ਵਹਿੜਾਂ ਦੀ, ਲਾਲ ਵਹਿੜਾਂ ਦੀ ਜ਼ਿਆਦਾ ਅਪਲੋਡ ਹੁੰਦੀ ਸੀ, ਪਰ ਹੁਣ ਰੈਗੂਲਰ ਹੀ ਡੱਬੀਆਂ ਵਹਿੜਾਂ ਦੀ ਜ਼ਿਆਦਾ ਵੀਡੀਓ ਵੇਖਣ ਨੂੰ ਮਿਲਿਆ ਕਰੂਗੀ। ਵਿੱਚ ਵਿੱਚ ਕ੍ਰੋਸਿੰਗ ਵੀ ਮਿਲ ਜਾ ਕਰੂ, ਪਰ ਜ਼ਿਆਦਾ ਵੀਡੀਓ ਹੁਣ ਜਾਤ ਵਾਲੀ ਵਹਿੜਾਂ ਦੀ ਰੂਟੀਨ 'ਚ ਵੇਖਣ ਨੂੰ ਮਿਲਿਆ ਕਰੂਗੀ, ਕਿਉਂਕਿ ਹੁਣ ਅੱਗੇ ਸਿਆਲ ਆ ਜਾਣੇ ਆ। ਇਹਦਾ ਮੁੱਲ ਬਈ ਜਾਇਜ਼ ਆ,
ਇਹਦਾ ਵੀਰੇ ਮੁੱਲ 70 75 ਜਿੰਨਾ ਮਰਜ਼ੀ ਕਰ ਲਈਏ, ਅੱਜ 65,000 ਦੀ ਦੇ ਦਾਂਗੇ ਬਾਈ।
ਸਹੀ ਆ। ਦੋਸਤੋ ਮੁੱਲ ਵੀਰ ਕਹਿੰਦਾ 70-75 ਹਜ਼ਾਰ, ਜਿੰਨਾ ਮਰਜ਼ੀ ਕਰਾ ਲਓ ਘੁਮਾ ਲਈਏ। ਅੱਜ ਵੀਰ ਕਹਿੰਦਾ 65,000 ਦੀ ਦੇ ਦਿਆਂਗੇ।
ਫਿਰ ਢਿੱਲ ਢੁੱਲ ਬਹੁਤ ਪਾਈ ਪਈ ਆ।
ਆਹ ਸਾਰੀ ਵਲ ਢਿੱਲ ਕੱਢ ਕੇ ਸੂਣਾ, 5-7 ਦਿਨ ਇਹਨੇ ਲੈ ਜਾਣੇ ਆ। ਬਾਕੀ ਦਿਹਾੜੀ ਡੰਗ ਦਾ ਤਾਂ ਚਲੋ ਪਸ਼ੂ ਦਾ ਪਤਾ ਨਹੀਂ ਹੁੰਦਾ, ਕੋਈ ਪਹਿਲਾਂ ਵੀ ਸੂ ਸਕਦਾ ਤੇ ਕੋਈ ਇੱਕ ਅੱਧਾ ਦਿਨ ਉੱਪਰ ਵੀ ਲੈ ਸਕਦਾ, ਉਹ ਤੁਹਾਨੂੰ ਵੀ ਪਤਾ, ਉਹ ਅੱਗੇ ਵਾਹਿਗੁਰੂ ਨੂੰ ਪਤਾ ਕਿ ਦਿਨਾਂ ਤੇ ਸੂੰਦੀ ਆ ਜਾਂ ਇੱਕ ਦਿਨ ਪਹਿਲਾਂ ਸੂੰਦੀ ਆ। ਉਹ ਤਾਂ ਕੋਈ ਦਿਨ ਗਿਣੇ ਵੇ ਤਾਂ ਹੈ ਨਹੀਂ ਕਿ ਸੋਮਵਾਰ ਨੂੰ ਜਾਂ ਮੰਗਲਵਾਰ ਨੂੰ ਇੰਨੇ ਵੱਜ ਕੇ ਇੰਨੇ ਮਿੰਟ ਦੇ ਇਹਨੇ ਸੂ ਪੈਣਾ ਕਰਮ ਵਾਲੀ ਨੇ, ਉਹਦਾ ਤਾਂ ਕੋਈ ਪੱਕਾ ਨਹੀਂ ਪਤਾ ਹੁੰਦਾ। ਪਰ ਤੁਸੀਂ 5 ਕੁ ਦਿਨਾਂ ਦੀ ਕੱਚੀ ਮੰਨ ਲਓ, ਕੋਈ ਇੱਕ ਦਿਨ ਪਹਿਲਾਂ ਵੀ ਬੱਚਾ ਦੇ ਸਕਦੀ ਹੈ ਤੇ ਕੋਈ ਇੱਕ ਦਿਨ ਉੱਪਰ ਵੀ ਲੈ ਸਕਦੀ ਹੈ। ਜੇ ਕੋਈ ਭੈਣ ਭਰਾ ਜ਼ਿਆਦੇ ਹੈਗਾ ਕਿ ਆਪਾਂ ਸੂਈ ਸਵਾਈ ਲੈਣੀ ਆ, ਫਿਰ ਆ ਇੱਕ ਨੰਬਰ ਹੈਗੀ ਆ। ਇਹ ਤਾਜੀ ਸੂਈ ਆ, ਜੇਰ ਵਾਲੇ ਪਾਸੋਂ ਓਕੇ ਕੰਪਲੀਟ ਆ। ਦੁੱਧ ਇਹ ਵੀ ਓਨਾ ਹੀ ਪਿਆ ਜੂ 20-22 ਕਿਲੋ। ਮੁੱਲ ਇਹਦਾ 72,000 ਆ, 2 ਨੰਬਰ ਦਾ 65,000 ਆ। ਇਹ ਜੋੜਾ ਵਹਿੜਾਂ ਦਾ ਸੇਲ ਹੈ, ਦੋਵੇਂ ਸੀਲ ਸਾਊ ਆ। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਤੇ ਵਹਿੜਾਂ ਲਾਉਣੀਆਂ ਤੇ ਬਿਲਕੁਲ ਜਾਇਜ਼ ਜੇ ਮੁੱਲ ਹੈ। ਜਾਤ ਵਾਲੀਆਂ ਵਹਿੜਾਂ ਵਧੀਆ, ਕੋਈ 4-4 5-5 ਸੂਏ ਕਰਮ ਵਾਲੀਆਂ ਵਧੀਆ ਦੁੱਧ ਪਿਆ ਜਾਣਗੀਆਂ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਦਿਨੋਂ ਦਿਨ ਮਹਿੰਗਾਈ ਵੱਧਦੀ ਆ। ਦੋ ਸੂਏ ਦੁੱਧ ਪੀ ਕੇ ਵੀ ਤੁਸੀਂ, ਤਿੰਨ ਸੂਏ ਪੀ ਕੇ ਵੀ ਜੇ ਸੇਲ ਕਰਦੇ ਆ ਤਾਂ ਵੀ ਇੰਨੇ ਪੈਸਿਆਂ ਦੀਆਂ ਇਹਨਾਂ ਨੇ ਫੇਰ ਵਿਕ ਜਾਣਾ, ਕਿਉਂਕਿ ਜਿੰਨੀ ਹੁਣ ਮਹਿੰਗਾਈ ਆ 6 ਮਹੀਨਿਆਂ ਨੂੰ ਹੋਰ ਵੱਧ ਜਾਣੀ, ਸਾਲ ਨੂੰ ਹੋਰ ਵੱਧ ਜਾਣੀ, ਦਿਨੋਂ ਦਿਨ ਵਧਣੀ ਆ। ਬਾਕੀ ਫੋਨ ਨੰਬਰ ਸਕਰੀਨ ਤੇ ਆ। ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਬਿਲਕੁਲ ਸਸਤੇ ਮੁੱਲ ਦੀਆਂ ਦੋ ਡੱਬੀਆਂ ਵਹਿੜਾਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਤੁਸੀਂ ਵੀਰ ਦੇ ਘਰੇ ਆ ਜਾਓ, ਆਪਦੀ ਤਸੱਲੀ ਕਰਕੇ ਲੈ ਜਾਓ। ਲਾਸਟ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।